ਆਪਣੀ ਜਾਨ ਆਉਣ ਦੀ ਤਾਂ ਗੱਲ ਹੀ ਨਹੀਂ ਕੋਈ ਹੋਈ, ਹਾਲੇ ਤਾਂ ਆਪਾਂ ਆਹਮਣਾ ਸਾਹਮਣਾ ਹੀ ਕੀਤਾ ਹੈ। ਕਿੰਨੇ ਚਿਰ ਤੋਂ ਆ?
ਸੀ 30 ਸਾਲ ਹੋ ਗਏ।
30 ਸਾਲ।
ਅਸੀਂ ਬੜਾ ਆਨੰਦ ਦਾ ਨੁਕਸਾਨ ਕੀਤਾ ਹੈ।
ਅੱਛਾ।
ਹਾਂਜੀ, ਆ ਬੱਚੇ ਦਾ ਤਾਂ ਅਸੀਂ ਅੰਦਰ ਹੀ ਖਾ ਲਿਆ ਹੈ।
ਅੱਛਾ।
ਇਹਨੂੰ ਮਿਰਗੀ ਦਾ ਦੌਰਾ ਬਣਾਇਆ ਹੋਇਆ ਹੈ।
ਕਿਹੜੇ ਬੱਚੇ ਨੂੰ?
ਇੱਕ ਖਾ ਲਿਆ ਹੈ, ਆਹ ਵਾਲਾ ਇੱਥੇ ਖੜਾ ਹੈ ਮੇਰੇ।
ਆਹ ਵਾਲਾ?
ਹਾਂ, ਨੂੰਹ ਨੂੰ ਬੱਚਾ ਨਹੀਂ ਹੋਇਆ, ਉਹਨੂੰ ਅਸੀਂ ਨਹੀਂ ਹੋਣ ਦਿੱਤਾ।
ਆ ਨੂੰਹ ਜਿਹੜੀ ਹੈ, ਇਹਨੂੰ ਬੱਚਾ ਨਹੀਂ ਹੋਣ ਦਿੱਤਾ, ਆ ਮੁੰਡਾ ਇਹਨੂੰ ਦੌਰੇ ਪਾਉਣਾ ਨੂੰ।
ਦੌਰੇ ਪਾਉਣਾ।
ਇਹ ਆਪ ਆ ਜਿਹਨੂੰ ਤੂੰ ਕਹਿੰਦਾ 30 ਸਾਲ ਤੋਂ ਫੜਿਆ।
ਇਹ ਕਹਿੰਦਾ ਬੱਚਾ ਮੈਂ ਖਾ ਲਿਆ।
ਅੱਛਾ।
ਪਰ ਆੜ ਦੀ ਨੂੰਹ ਨੂੰ ਖਾਧਾ, ਦੋ ਬੱਚੇ ਨੂੰ, ਇੱਕ ਨੂੰਹ ਹੈ, ਉਹ ਪੇਕਿਆਂ ਤੇ ਚਲੀ ਗਈ।
ਅੱਛਾ, 30 ਸਾਲਾਂ ਤੋਂ ਯਾਨੀ ਤੂੰ ਪੂਰਾ ਤਾਂਡਵ ਕਰ ਰਿਹਾ ਆਪਣਾ।
ਹਾਂ। ਹਾਂਜੀ, ਇਹਨਾਂ ਦਾ ਘਰ ਬਰਬਾਦ ਕਰ ਰੱਖਾ ਮੈਂ।
ਪਰ ਹੁਣ ਤੈਨੂੰ ਬਰਬਾਦ ਕਰਨਾ ਹੁਣ ਮਹਾ ਸਾਮਰਥ ਨੇ। ਚੱਲ ਇਹਨਾਂ ਦੇ ਸਰੀਰਾਂ ਚੋਂ, ਤੈਨੂੰ ਰਿਮੂਵ ਕਰਦਾ, ਤੇਰੇ ਅੰਗ ਅੰਗ ਚ ਮਹਾ ਸਾਮਰਥ ਦੇ ਦੁਆਰਾ ਛੱਡ, ਛੱਡ।